ਹਾਂਜੀ ਮਿੱਤਰੋ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਵਲੌਗ ਵਿੱਚ। ਅੱਜ ਬਈ ਆਪਾਂ ਆਏ ਸੀ ਇੱਕ ਹੋਰ ਨਵੇਂ ਖੇਤ ਮੋਟਰ ਤੇ, ਤੇ ਚੱਲਦੇ ਹਾਂ ਉੱਥੇ, ਦੇਖਦੇ ਹਾਂ ਕੀ ਕਰੀ ਜਾਂਦੇ ਹੈਗੇ। ਹਾਂਜੀ, ਪਹੁੰਚ ਗਏ ਹਾਂ ਬਈ ਆਪਾਂ ਖੇਤ ਤੇ ਇੱਥੇ ਬੀਜੀ ਜਾਂਦੇ ਸੀ ਕਣਕ, ਚੱਲੀ ਜਾਂਦਾ ਦੋ ਟਰੈਕਟਰ ਤੇ ਆ ਬੈਠਾ ਬਈ ਸੋਨਾਲੀਕਾ ਤੇ ਹਰਮਨ ਸਾਡਾ ਭਰਾ। ਇੱਧਰ ਰਹਿ ਗਈ ਸੀ ਬਈ ਥੋੜੀ ਜਿਹੀ ਕਣਕ ਬੀਜਣ ਵਾਲੀ। ਇੱਧਰ ਫਿਰਦਾ ਹਰਮਨ ਸੋਨਾਲੀਕਾ ਪਿੱਛੇ ਪਾਈ ਹੈਪੀ ਸੀਡਰ ਤੇ ਪਰਾਲੀ ਵਾਲੇ ਵਾਹਣ ਚ ਕਰੀ ਜਾਂਦਾ ਕਣਕ ਦੀ ਬਿਜਾਈ। ਤੇ ਆਪਾਂ ਵੀ ਆ ਗਏ ਸੀ ਇਹਨਾਂ ਕੋਲੇ, ਕਣਕ ਬੀਜਦਿਆਂ ਕੋਲੇ, ਤੇ ਆਪਾਂ ਬਣਾਈ ਜਾਂਦੇ ਇਹਨਾਂ ਦੀ ਵੀਡੀਓ। ਤੇ ਗੱਭਰੂ ਪੂਰਾ ਖੁਸ਼ ਆ ਅੱਜ। ਕਿਉਂ ਮੋੜਦਾ ਨਾ ਅੱਗੇ ਚੱਕ ਚੱਕ ਕੇ ਫਿਰਦਾ, ਭਮੀਰੀ ਬਣਾਈ ਹੈਪੀ ਸੀਡਰ ਦੀ। ਇਹ ਨਹੀਂ ਹਟਦਾ, ਕਹਿੰਦਾ ਅੱਜ ਬੀਜ ਕੇ ਜਾਊਂ ਸਾਰਾ ਵਾਹਣ। ਇੱਧਰ ਡੈਡੀ ਵੀ ਫਿਰਦਾ ਬੀਰ ਲਾਉਂਦਾ। ਉਹ ਸਾਹਮਣੇ ਦਿਖਾਵਾਂਗੇ ਅੱਗੇ ਵੀਡੀਓ ਵਿੱਚ ਮੋਟਰ ਤੁਹਾਨੂੰ, ਜਾਵਾਂਗੇ ਉੱਥੇ ਤੇ ਦਿਖਾਉਣੇ ਆ ਉਹਦਾ ਕੀ ਮਾਹੌਲ ਹੈਗਾ। ਆ ਫਿਰਦੇ ਫਰੇਮ 'ਚ ਦੋਨੇ ਟਰੈਕਟਰ, ਸੋਨਾਲੀਕਾ ਤੇ ਕਬੋਟਾ। ਇੱਕ ਟਰੈਕਟਰ ਫੋਰ ਬਾਈ ਫੋਰ ਆ ਤੇ ਦੂਜੇ ਨੂੰ ਹਰਮਨ ਫੋਰ ਬਾਈ ਫੋਰ ਬਣਾਈ ਫਿਰਦਾ ਹੈਗਾ। ਉਹ ਫਿਰਦੇ ਹੈਗੇ। ਇੱਧਰ ਬਾਈ ਰਵੀ ਢਿੱਲੋਂ ਦੇ ਖੇਤ 'ਚ ਲੱਗੀ ਹੋਈ ਆ ਗੋਭੀ। ਤੇ ਹਰ ਇੱਕ ਕਿਸਾਨ ਆਪਣੇ ਖੇਤ ਵਿੱਚ ਥੋੜ੍ਹੀ ਥੋੜ੍ਹੀ ਸਬਜ਼ੀ ਲਾਵੇ ਨਾ ਤੇ ਸਬਜ਼ੀ ਦੇ ਰੇਟਾਂ 'ਚ ਕਾਫੀ ਸੁਧਾਰ ਆ ਸਕਦਾ। ਇਸ ਵਾਰ ਤੁਸੀਂ ਕੱਦੂ ਨਹੀਂ ਵੇਖ ਲਓ, ਅੱਸੀ ਤੋਂ ਪਾਰ ਰਿਹਾ।
ਆ ਆਉਂਦਾ ਕਬੋਟਾ, ਉੱਤੇ ਬੈਠਾ ਭਰਾ ਪ੍ਰੀਤ ਤੇ ਇਸ ਟਰੈਕਟਰ ਦੇ ਪਿੱਛੇ ਸੁਪਰ ਸੀਡਰ ਪਾਇਆ ਹੋਇਆ। ਤਗੜਾ ਟਰੈਕਟਰ ਵੀ ਜਿਹੜਾ ਖਿੱਚੀ ਫਿਰਦਾ ਤੇ ਦਬਦਾ ਦੁਬਦਾ ਨਹੀਂ ਗਾ ਇਹ। ਤੇ ਨਹੀਂ ਤੁਸੀਂ ਦੇਖਿਆ ਹੋਣਾ ਕਈ ਟਰੈਕਟਰ ਦਬਦੇ ਹੈਗੇ ਸੁਪਰ ਸੀਡਰ ਪਿੱਛੇ ਪਾਏ ਤੋਂ। ਤੇ ਘੈਂਟ ਆ ਗੱਲਬਾਤ ਪੂਰੀ ਟਰੈਕਟਰ ਦੀ ਵੀ ਤੇ ਟਰੈਕਟਰ ਚਲਾਉਣ ਵਾਲੇ ਦੀ ਵੀ। ਇੱਧਰ ਹਰਮਨ ਵੀ ਥੋੜਾ ਉਲਝਿਆ ਜਿਹਾ ਪਿਆ, ਇਸ ਟਰੈਕਟਰ ਦਾ ਕਰਾਸ ਨਹੀਂ ਸੈੱਟ ਆਉਂਦਾ, ਵਾਰ-ਵਾਰ ਨਿਕਲ ਜਾਂਦਾ, ਨਹੀਂ ਤਾਂ ਇਹਨੇ ਵੀ ਕਬੋਟਾ ਦੇ ਬਰਾਬਰ ਚੱਲਣਾ ਸੀਗਾ। ਇੱਧਰ ਫਿਰਦਾ ਟਰੈਕਟਰ ਮਗਰ ਆਪਣਾ ਬੰਦਾ ਵੀ ਚੈੱਕ ਕਰਦਾ ਤੇ ਓਕੇ ਆ ਕਹਿੰਦਾ ਨੱਪੀ। ਫਿਰ ਹੁਣ ਚੱਲਦੇ ਆ ਗੱਡੀ ਲੈ ਕੇ ਬਈ ਆਪਾਂ ਵੀ ਅੱਗੇ ਨੂੰ, ਦੇਖਦੇ ਆ ਕੀ ਬਣਦਾ। ਖੇਤਾਂ ਦਾ ਆਲਾ ਦੁਆਲਾ ਚੈੱਕ ਕਰੋ ਬਈ ਪਹਿਲਾਂ ਤੁਸੀਂ, ਬਹੁਤ ਘੈਂਟ ਮਾਹੌਲ ਹੈਗਾ। ਇੱਧਰ ਡੈਡੀ ਵੀ ਬੈਠ ਗਿਆ ਸੀ ਮੈਸੀ ਤੇ, ਤੇ ਇਹ ਵੀ ਆਪਦੇ ਵਾਲੇ ਮਾਡਲ ਚਲਾ ਲੈਂਦਾ ਕਦੇ ਕਦੇ। ਤੇ ਅੱਜ ਮੈਨੂੰ ਕਹਿੰਦਾ ਮੈਂ ਟਰੈਕਟਰ ਚਲਾਉਂਗਾ ਤੇ ਮੇਰੀ ਤੂੰ ਵੀਡੀਓ ਬਣਾ ਲਈ। ਮੈਂ ਕਿਹਾ ਠੀਕ ਆ, ਚਲਾ ਤੂੰ, ਓਕੇ ਆ ਕੰਮ ਪੂਰਾ। ਡੈਡੀ ਦੀ ਵੀ ਮੇਰੇ ਦੀ ਉਮਰ ਲੰਘ ਗਈ ਜ਼ਿਮੀਂਦਾਰਾ ਕੰਮ ਵਿੱਚ ਪਏ ਨੂੰ, ਤੇ ਤਾਂ ਕਰਕੇ ਇੰਨਾ ਕੁ ਤਾਂ ਬੰਦਾ ਸਿੱਖ ਹੀ ਲੈਂਦਾ ਗਾ ਬਾਹਰ ਰਹਿ ਕੇ। ਕਦੇ ਕਦੇ ਐਂ ਵੀ ਕਰਨਾ ਪੈਂਦਾ ਜਦੋਂ ਬੰਦਾ ਇਕੱਲਾ ਕਣਕ ਬੀਜਦਾ ਹੋਵੇ, ਲੋ ਗੇਅਰ ਲਾ ਕੇ ਟਰੈਕਟਰ ਤੋਂ ਉਤਰ ਕੇ ਦੇਖਣਾ ਪੈਂਦਾ ਵੀ ਬੀਜ ਸਹੀ ਡਿੱਗਦਾ ਕਿ ਨਹੀਂ। ਤਾਂ ਹਾਂਜੀ, ਚੱਲਦੇ ਹਾਂ ਆਪਾਂ ਅੱਗੇ ਵੱਲ ਨੂੰ ਮੋਟਰ ਤੇ, ਤੇ ਦਿਖਾਉਣੇ ਆ ਤੁਹਾਨੂੰ ਕੀ ਮਾਹੌਲ ਆ ਉੱਥੇ ਮੋਟਰ ਤੇ। ਦੇਖੋ ਬਈ ਇਸ ਮੋਟਰ ਤੇ ਖੜੇ ਆ ਗੰਨੇ। ਇਸ ਵਾਰ ਸਹੀ ਸਲਾਮਤ ਆ, ਪਿਛਲੀ ਵਾਰ ਤਾਂ ਇਹ ਗੰਨੇ ਅੱਗ ਨਾਲ ਝੁਲਸ ਗਏ ਸੀ ਕਿਉਂਕਿ ਚਾਰੇ ਪਾਸੇ ਅੱਗ ਲਾਈ ਸੀ, ਤੇ ਐਤਕੀ ਬਹੁਤ ਧਿਆਨ ਨਾਲ ਅੱਗ ਲਾਈ ਹੈਗੀ ਇੱਥੋਂ ਬਚਾ ਕੇ। ਘਾਹ ਘੂਹ ਵਾਹਵਾ ਹਜੇ ਇੱਥੇ ਘੱਟ ਆਉਣੀ ਜਾਣੀ ਆ, ਪਰ ਹੁਣ ਇੱਧਰ ਖੇਤ ਆਉਣ ਲੱਗ ਜਾਣਗੇ ਤੇ ਹੁਣ ਇੱਥੇ ਜਮਾਂ ਸੈੱਟ ਕਰ ਦੇਣਾ ਹੈਗਾ ਇੱਥੋਂ। ਜਦੋਂ ਦਾ ਝੋਨਾ ਵੱਢਿਆ ਮੈਂ ਕਹਿੰਦਾ ਵੀ ਹੁਣ ਆਉਣ ਲੱਗੇ ਆ ਇੱਧਰ ਕਣਕ ਬੀਜਣ ਕਰਕੇ।
ਦੇਖੋ ਬਈ, ਆਹ ਮੋਟਰ ਦਾ ਮਾਹੌਲ। ਆਪਾਂ ਇੱਥੇ ਹੁਣ ਆ ਗਏ ਸੀਗੇ, ਜਿਹੜੀ ਤੁਹਾਨੂੰ ਅੱਗੇ ਦੂਰੋਂ ਦਿਖਾਈ ਸੀਗੀ ਮੋਟਰ, ਉਹ ਆ ਇਹ। ਇਹ ਵੀ ਮੋਟਰ ਬਾਈ ਕੀ ਹੈਗੀ ਤੇ ਇਹ ਵੀ ਵਾਹਣ ਉਹਨਾਂ ਕੋਲੇ ਲਿਆ ਹੋਇਆ ਤੇ ਅੱਜ ਇੱਥੇ ਹੀ ਕਣਕ ਬੀਜਦੇ ਸੀ। ਕੁਛ ਵਾਹਣ 'ਚ ਇੱਥੇ ਕਣਕ ਬੀਜੀ ਵੀ ਹੈਗੀ ਤੇ ਆਹ ਥੋੜ੍ਹਾ ਜਿਹਾ ਰਹਿੰਦਾ ਸੀ ਥਾਂ। ਤੇ ਆਹ ਦੇਖੋ, ਇਸ ਮੋਟਰ ਤੇ ਵੀ ਆਪਣੇ ਮੰਜਾ ਪਿਆ ਹੋਇਆ ਹੈਗਾ। ਪੂਰਾ ਘੈਂਟ ਮਾਹੌਲ ਹੈਗਾ ਤੇ ਆਹ ਪਿੱਪਲ ਵੀ ਬਹੁਤ ਟਾਈਮ ਦਾ ਹੈਗਾ ਇੱਥੇ, ਬਹੁਤ ਸੰਘਣੀ ਛਾਂ ਹੈਗੀ ਇਹਦੀ। ਓਕੇ ਆ ਗੱਲਬਾਤ ਪੂਰੀ। ਦੱਸੋ ਤੁਸੀਂ ਕਿਵੇਂ ਲੱਗਿਆ ਤੁਹਾਨੂੰ ਬਈ ਇਹ ਮਾਹੌਲ? ਹਾਂਜੀ, ਚੱਲਦੇ ਆਂ ਡੈਡੀ ਵਰਗਿਆਂ ਕੋਲੇ ਹੀ, ਵੇਖਦੇ ਆਂ ਉੱਥੇ ਕੀ ਕਰੀ ਜਾਂਦੇ ਹੈਗੇ, ਕਿੰਨਾ ਕੁ ਰਹਿ ਗਿਆ ਤਾਂ। ਤੇ ਸਮਾਂ ਵੀ ਸ਼ਾਮ ਦਾ ਹੋ ਗਿਆ, ਬਸ ਸੂਰਜ ਢਲਣ ਵਾਲਾ ਹੀ ਹੈਗਾ। ਹਾਂਜੀ, ਆਪਣੇ ਕੋਲੇ ਇੱਕ ਬੰਦਾ ਹੋਰ ਪਹੁੰਚ ਗਿਆ ਸੀ। ਫੋਨ ਲਾ ਕੇ ਪੁੱਛਿਆ ਸੀ ਪਹਿਲਾਂ ਵੀ ਕਿੱਥੇ ਆ, ਆਪਾਂ ਦੱਸਤਾ ਸੀਗਾ ਵੀ ਭਾਈ ਕਿਹੜੀ ਮੋਟਰ ਤੇ ਆਉਣਾ ਤੇ ਆ ਗਿਆ ਸੀ। ਤੇ ਆਪਣੇ ਕੋਲੇ ਆਇਆ ਅਰਸ਼ੂ। ਇਹ ਵੀ ਟਰੈਕਟਰਾਂ ਨਾਲ ਬਹੁਤ ਲਗਾਵ ਕਰਦਾ ਤੇ ਹਰੇਕ ਟਰੈਕਟਰ ਬਾਰੇ ਜਾਣਕਾਰੀ ਰੱਖਦਾ ਬੰਦਾ ਇਹ ਵੀ ਆਪਣਾ। ਆਪਾਂ ਇੱਕ ਵਾਰੀ ਫੇਰ ਆ ਗਏ ਸੀ ਇਹਨਾਂ ਕੋਲ ਹੀ ਤੇ ਉਧਰ ਹਰਮਨ ਪਾਈ ਜਾਂਦਾ ਬੀ ਤੇ ਹਰਮਨ ਦੀ ਹੈਲਪ ਕਰਾਉਣ ਪਹੁੰਚ ਗਿਆ ਰਸਤੋਜ਼ ਢਿੱਲੋਂ, ਬਾਈ ਰਵੀ ਢਿੱਲੋਂ ਦਾ ਮੁੰਡਾ, ਤੇ ਉਹ ਲਈ ਆਉਂਦਾ ਪ੍ਰੀਤ ਉਧਰੋਂ ਕਬੋਟਾ। ਜੇ ਖੇਤ 'ਚ ਇੱਕੋ ਜਿਹੇ ਚਾਰ ਬੰਦੇ ਹੋਣ ਤਾਂ ਥੋੜ੍ਹੀ ਬਹੁਤੀ ਨੋਕ ਝੋਕ ਚੱਲਦੀ ਰਹਿੰਦੀ ਆ। ਤੇ ਉਹਨੇ ਲਾਤਾ ਸੀ ਟਰੈਕਟਰ ਹਰਮਨ ਨੇ ਅੱਗੇ ਤੇ ਲੈ ਆ ਗਿਆ ਗੁੱਸੇ 'ਚ, ਹੁਣ ਕਹਿੰਦਾ ਹੁਣ ਕਰ ਦੂੰ ਪਾਸੇ ਛੇਤੀ ਛੇਤੀ। ਉਧਰ ਰਸਤੋਜ਼ ਨੂੰ ਵੀ ਦਵਾਤੀ ਸੀ ਪੂਰੀ ਚੰਡੋਲ ਵਾਲੀ ਫੀਲਿੰਗ। ਉਹ ਭੈਣ ਪਰਾਲੀ ਵਾਲੇ ਵਾਹਣ 'ਚ ਤਾਂ ਬੀਜਤੀ ਸੀ ਕਣਕ ਔਖੇ ਸੌਖੇ ਨੇ ਤੇ ਹੁਣ ਲੈ ਆਇਆ ਇੱਧਰ, ਹੁਣ ਇੱਧਰ ਵੇਹਣਿਆ ਕਿਵੇਂ ਚੱਲਦਾ ਹੈਗਾ।
ਲਓ ਬਈ, ਇੱਕ ਵਾਰੀ ਫੇਰ ਇਹਦਾ ਨਿਕਲ ਗਿਆ ਕਰਾਸ ਤੇ ਹਰਮਨ ਵੀ ਮੈਨੂੰ ਲੱਗਦਾ ਅੱਕਿਆ ਪਿਆ ਇਹਦੇ ਤੋਂ, ਵਾਰ-ਵਾਰ ਨਿਕਲ ਜਾਂਦਾ ਤੇ ਇੱਕ ਪਾਸਾ ਭਰ ਜਾਂਦਾ ਤੇ ਇੱਕ ਵਾਹਣ ਥੋੜ੍ਹਾ ਜਿਹਾ ਗਿੱਲ ਚ ਆ ਇੱਥੇ, ਤਾਂ ਕਰਕੇ ਹੈਪੀ ਸੀਡਰ ਇੱਥੇ ਚੱਲਦਾ ਨੀਗਾ। ਤੇ ਦੇਖੋ ਹੁਣ ਕੀ ਬਣਦਾ, ਹੁਣ ਇਹਦੇ ਨਾਲ ਟਰੈਕਟਰ ਨੂੰ ਲੈ ਕੇ ਜਾਂਦਾ ਕਿ ਹਜੇ ਲਾਊ ਕੋਈ ਜੁਗਾੜ। ਚੱਲ ਬਈ, ਹਰਮਨ ਨੇ ਆਹ ਛੱਡ ਕੇ ਟਰੈਕਟਰ ਤੇ ਉਹ ਫੜ ਲਿਆ ਉਹਦੇ ਤੋਂ। ਇੱਧਰ ਸਾਹਮਣੇ ਆਪਣਾ ਪਿੰਡ ਝੱਖੜ ਵਾਲਾ ਦੇ ਘਰ ਤੇ ਢਲਦਾ ਹੋਇਆ ਸੂਰਜ ਤੇ ਕੁਦਰਤੀ ਨਜ਼ਾਰਾ, ਲਓ ਆਨੰਦ ਬਈ ਤੁਸੀਂ ਵੀ। ਰਸਤੋਜ ਵੀ ਆ ਗਿਆ ਸੀ ਬਈ ਘਰੇ ਜਾ ਕੇ ਤੇ ਲੈ ਕੇ ਆਇਆ ਬਾਈਆਂ ਵਾਸਤੇ ਖਾਣ ਪੀਣ ਦਾ ਸਮਾਨ। ਐ ਤੇਰੀ ਕਿਊਟ ਸਮਾਈਲ, ਭਰ ਲੈ ਭਰ ਲੈ ਗਲਾਸ ਕੋਕਾ ਕੋਲਾ। ਇਹ ਪੀਂਦਾ ਕੋਕਾ ਕੋਲਾ ਬਈ। ਪੀ ਕੇ ਕੋਕਾ ਕੋਲਾ ਇਹਦੇ ਵੀ ਦਿਮਾਗ ਦੀ ਬੱਤੀ ਜਲ ਗਈ ਤੇ ਜੁਗਾੜ ਲਾ ਕੇ ਵੇਂਹਦਾ, ਕਹਿੰਦਾ ਇਹਨੂੰ ਜ਼ੀਰੋ ਡਰੈਲਾਂ ਨੂੰ ਚਲਾ ਕੇ ਵੇਹਣੇ ਆ ਕਿਵੇਂ ਆਉਂਦਾ ਕੰਮ ਲੋਟ ਕੇ ਨਹੀਂ।
ਆਉਂਦੀ ਵਾਰੀ ਇਹਨੂੰ ਕਰਾਉਣਾ ਆਪਾਂ ਖਤਰੋਂ ਕੇ ਖਿਲਾੜੀ ਵਾਲੇ ਸ਼ੋਅ ਵਿੱਚ ਭਰਤੀ, ਤੇ ਕਵਾਂਗੇ ਵੀ ਭਾਈ ਸਾਡੇ ਬੰਦੇ ਤੋਂ ਟਰੈਕਟਰ ਦੇ ਸਟੰਟ ਮਰਵਾ ਕੇ ਦੇਖ ਲਓ, ਇਹ ਖਾਂਦਾ ਖਾਂਦਾ ਵੀ ਟਰੈਕਟਰ ਚਲਾ ਸਕਦਾ ਗਾ ਖੜਾ ਹੋ ਕੇ। ਇੱਧਰ ਕੰਮ ਹੋਇਆ ਪਿਆ ਬੀਓ ਬੀ, ਦੋਨਾਂ ਨੇ ਇਕੱਠਾ ਨੇ ਖਤਮ ਕਰ ਲਿਆ ਵੀ ਤੇ ਇਕੱਠੇ ਹੀ ਆ ਗਿਆ।
ਇੱਕ ਤਾਂ ਇਹਦੇ ਵੀਲੇ ਅੜ ਜਾਂਦੇ, ਠੀਕ ਹੈ, ਪਰਾਲੀ ਚ ਉਹ ਵਾਹਣ ਗਿੱਲਾ। ਇੱਕ ਇਹਦਾ ਕਰਾਸ ਪੰਜ ਵਾਰੀ ਦਾ ਕਰਾਸ ਹੀ ਨਿਕਲ ਗਿਆ।
ਖਾ ਪੀ ਕੇ ਗੱਭਰੂਆਂ ਨੇ ਪਾਤੇ ਟਰੈਕਟਰ ਦੇ ਗੇਅਰ, ਹੁਣ ਨਹੀਂ ਕਹਿੰਦੇ ਦੱਬਦੇ ਰਾਤ ਤਾਈਂ। ਆਹ ਤਾਂ ਬਾਈ ਪੈਕਟ ਹੱਥ 'ਚ ਹੀ ਰੱਖੀ ਬੈਠਾ ਹਜੇ। ਕੀ ਇਹਦੇ 'ਚ ਗੱਭਰੂ ਨੇ ਤਾਂ ਉਹਦਾ ਕਰ ਲਿਆ ਕੋਟਾ ਪੂਰਾ, ਹੁਣ ਕਰਦਾ ਟਰੈਕਟਰ ਦਾ ਪੂਰਾ ਸੁਪਰ ਹੈਪੀ ਸੀਡਰ ਦਾ। ਇੱਕ ਵਾਰ ਫੇਰ ਆ ਗਿਆ ਮੈਦਾਨ 'ਚ ਹਰਮਨ, ਦੇਖਦੇ ਆ ਕੰਮ ਸੈੱਟ ਬੈਠਦਾ ਕਿ ਨਹੀਂ। ਜ਼ੀਰੋ ਡਰਿੱਲ ਕਹਿੰਦਾ ਬਣਾ ਕੇ ਚਲਾਉਣਾ ਹੁਣ, ਦੇਖੋ ਕੀ ਬਣਦਾ, ਚੱਲਦਾ ਕਿ ਨਹੀਂ ਜ਼ੀਰੋ ਡਰਿੱਲ ਨੂੰ। ਕਰਾਸ ਦਾ ਕਹਿੰਦਾ ਕੰਮ ਹੀ ਖਤਮ ਕਰ ਦੇਣਾ, ਕਰਾਸ ਨੇ ਬਹੁਤ ਠੱਠ ਕੀਤਾ ਇਹਨੂੰ, ਵਾਰ-ਵਾਰ ਨਿਕਲ ਜਾਂਦਾ ਸੀਗਾ ਤੇ ਹੁਣ ਲਾਇਆ ਜੁਗਾੜ। ਨਹੀਂ ਆਉਂਦਾ ਕੰਮ ਲੋਟ, ਜੇ ਲੋਟ ਆ ਵੀ ਗਿਆ ਤਾਂ ਮੱਥਾ ਬਹੁਤ ਵੱਜੂਗਾ ਇਹਦੇ ਤੇ। ਉਨੇ ਟਾਈਮ 'ਚ ਬੰਦਾ ਕਣਕ ਬੀਜ ਕੇ ਘਰ ਨੂੰ ਚਲਾ ਜਾਂਦਾ। ਨਹੀਂ ਆਇਆ ਕੰਮ ਲੋਟ ਤੇ ਹਰਮਨ ਲੈ ਆਇਆ ਟਰੈਕਟਰ ਨੂੰ ਇੱਥੇ, ਤੇ ਚੱਲਦੇ ਆਂ ਬਸ ਘਰਾਂ ਨੂੰ ਆਪਾਂ ਵੀ।
ਹਾਂਜੀ, ਆਪਾਂ ਵੀ ਪਾਤੇ ਸੀ ਚਾਲੇ ਘਰ ਨੂੰ ਤੇ ਕਰਦੇ ਆਂ ਬਾਈ ਵਲੌਗ ਨੂੰ ਇੱਥੇ ਐਂਡ ਤੇ ਮਿਲਦੇ ਆਂ ਕਿਸੇ ਹੋਰ ਵਲੌਗ ਵਿੱਚ। ਸਮਾਂ ਕਾਫੀ ਹੋ ਗਿਆ ਸੀ ਤੇ ਠੰਡ ਵੀ ਲੱਗਣ ਲੱਗ ਗਈ ਸੀ। ਆਪਾਂ ਕੱਲੀ ਸ਼ਰਟ ਹੀ ਪਾਈ ਸੀ। ਬਾਈ ਕਿਰਪਾ ਕਰਕੇ ਵੀਡੀਓ ਨੂੰ ਅੱਗੇ ਜ਼ਰੂਰ ਭੇਜੋ ਤੇ ਵੀਡੀਓ ਥੱਲੇ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ। ਧੰਨਵਾਦ, ਮਿਲਦੇ ਆਂ ਅਗਲੀ ਵੀਡੀਓ ਵਿੱਚ ਕਿਸੇ ਨਵੀਂ ਜਗ੍ਹਾ ਤੇ।